ਆਹ ਸੀਗਾ ਉਹ ਮੁੰਡਾ ਜਿਸ ਨੇ ਡਾਂਸਰ simarsandhu ਦੇ ਇੱਕ ਜਿਹੜਾ ਗਲਾਸ ਮਾਰਿਆ ਸੀਗਾ ਤੇ ਆਹ ਮੁੰਡਾ ਸਾਹਮਣੇ ਪੁਲਿਸ ਵਾਲਿਆਂ ਨੇ ਕੁਐਸਚਨ ਆਨਸਰ ਪੁੱਛਿਆ ਤੇ ਇਸ ਨੇ ਦਿੱਤੇ ਜਵਾਬ। ਆਓ ਆਪਾਂ ਸੁਣਦੇ ਹਾਂ ਇਹਨਾਂ ਕੋਲੋਂ।
ਜਿਹੜਾ ਉਹ ਕੁੜੀ ਨਾਲ ਤੁਸੀਂ ਜਿਹੜੀ ਹਰਕਤ ਕੀਤੀ ਹੈ, ਉਹ ਸੱਚ ਹੈ? ਮਤਲਬ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਵੀ ਇੱਕ ਜਿਹੜੀ ਕੁੜੀ ਡਾਂਸਰ ਹੈ ਸਿਮਰਨ, ਉਹਦੇ ਤੁਸੀਂ ਦਾ/ਰੂ ਦਾ ਗਲਾਸ ਭਰ ਕੇ ਮਾਰਿਆ, ਇਹ ਸਹੀ ਹੈ?
ਮਾਰਿਆ ਜੀ, ਬਿਲਕੁਲ ਮਾਰਿਆ।
ਨਹੀਂ, ਤੁਸੀਂ ਮਤਲਬ ਇਹ ਗੱਲ ਕਹਿ ਰਹੇ ਹੋ ਵੀ ਮਾਰਿਆ, ਕਿਉਂ ਮਾਰਿਆ? ਕਿਉਂਕਿ ਸਾਡਾ ਕੰਮ ਹੈ ਪੁਲਿਸ ਦਾ। ਡਾਂਸਰ ਹੈ ਸਿਮਰਨ, ਉਹਦੇ ਤੁਸੀਂ ਦਾ/ਰੂ ਦਾ ਗਲਾਸ ਭਰ ਕੇ ਮਾਰਿਆ, ਇਹ ਸਹੀ ਹੈ?
ਮਾਰਿਆ ਜੀ, ਬਿਲਕੁਲ ਮਾਰਿਆ।
ਨਹੀਂ, ਤੁਸੀਂ ਮਤਲਬ ਇਹ ਗੱਲ ਕਹਿ ਰਹੇ ਹੋ ਵੀ ਮਾਰਿਆ, ਕਿਉਂ ਮਾਰਿਆ? ਕਿਉਂਕਿ ਸਾਡਾ ਕੰਮ ਹੈ ਪੁਲਿਸ ਦਾ ਪੁੱਛ ਪੜਤਾਲ ਕਰਨੀ, ਇਨਕੁਆਇਰੀ ਕਰਨੀ। ਤੁਹਾਡੇ ਤੋਂ ਅਸੀਂ ਤੁਹਾਡਾ ਪੱਖ ਲੈਣਾ ਤੇ ਉਹਨਾਂ ਦਾ ਪੱਖ, ਕੁੜੀ ਦਾ ਪੱਖ। ਕੁੜੀ ਨੇ ਪੱਖ ਦੱਸਿਆ ਵੀ ਮੈਂ ਆਪਦਾ ਮਤਲਬ ਮੈਨੂੰ ਇਹਨਾਂ ਨੇ ਪ੍ਰੋਗਰਾਮ ਤੇ ਬੁਲਾਇਆ ਤੇ ਇਹਨਾਂ ਨੇ ਮਤਲਬ ਮੁੰਡੇ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ ਤੇ ਮੇਰੇ ਨਾਲ ਗਲਾਸ ਜਿਹੜਾ ਦਾ/ਰੂ ਦਾ ਭਰ ਕੇ ਮੇਰੇ ਉਹਨੇ ਪੈਰਾਂ 'ਚ ਮਾਰਿਆ।
ਦੇਖੋ ਜੀ, ਬਦਤਮੀਜ਼ੀ ਮੈਂ ਕੋਈ ਨਹੀਂ ਕੀਤੀ, ਜਾਂ ਤਾਂ ਉਹਨੂੰ ਕੋਈ ਭੁਲੇਖਾ ਲੱਗਿਆ ਹੋਣਾ। ਤੇ ਉਹਨੇ ਮੈਨੂੰ ਸਿੱਧੇ ਮੂੰਹ ਗਾਲਾਂ ਕੱਢੀਆਂ।
ਅੱਛਾ ਜੀ।
ਤੇ ਗਾਲਾਂ ਹੁਣ ਅਸੀਂ ਕੁਛ ਕੁ ਤਾਂ ਬਰਦਾਸ਼ਤ ਕਰ ਲਿਆ, ਪਰ ਜਦੋਂ ਹੱਦੋਂ ਬਾਹਰ ਹੋ ਗਿਆ ਕੰਮ, ਫੇਰ ਮੈਥੋਂ ਵੀ ਗੁੱਸਾ ਕੰਟਰੋਲ ਨਹੀਂ ਹੋਇਆ।
ਅੱਛਾ, ਤੁਹਾਨੂੰ ਉਹਨੇ ਗਾਲ ਕੱਢੀ ਹੈ?
ਹਾਂਜੀ।
ਗਾਲ ਬਾਈ ਕੀ ਕੱਢੀ ਉਹਨਾਂ ਨੇ ਗਾਲ? ਮਤਲਬ ਆਪਾਂ ਕਿਉਂਕਿ ਸਾਡਾ ਵੀ ਪ੍ਰਸ਼ਾਸਨ ਦਾ ਕੰਮ ਇਹੀ ਹੈ, ਅਸੀਂ ਮਤਲਬ ਬਈ ਬੰਦੇ ਦੀ ਹਰ ਗੱਲ ਦਾ ਸਾਨੂੰ ਇਹ ਗੱਲ ਤਹਿਕੀਕਾਤ ਤੱਕ ਜਾਣਾ ਪੈਂਦਾ ਹੈ। ਮੈਂ ਤੁਹਾਨੂੰ ਇਹ ਦੱਸੋ ਵੀ ਤੁਹਾਨੂੰ ਗੁੱਸਾ ਕਿਉਂ ਆਇਆ, ਕੀ ਗੱਲ ਤੇ ਗੁੱਸਾ ਆਇਆ, ਤੁਸੀਂ ਦਾ/ਰੂ ਕਿਉਂ ਪੀਤੀ, ਤੁਹਾਨੂੰ ਦਾ/ਰੂ ਪੀਣ ਦੀ ਕੀ ਲੋੜ ਸੀ?
ਉਹ ਤਾਂ ਚਲੋ ਜੀ ਸਾਡੇ ਖਾਸ ਬੰਦੇ ਦਾ ਵਿਆਹ ਸੀਗਾ ਕਿਸੇ ਦਾ। ਤੁਹਾਨੂੰ ਪਤਾ ਵੀ ਦਾ/ਰੂ ਹੈ ਇੰਜੋਏ ਕਰਨ ਨੂੰ, ਦੋ ਪੈਗ ਲੱਗੇ ਸੀ ਤੇ ਮਹਿਫਲ 'ਚ ਬੈਠੇ ਸੀ, ਲਾ ਲਏ ਸੀ ਵੀ ਦੋ ਪੈਗ।
ਜੀ।
ਤੇ ਪਹਿਲਾਂ ਤਾਂ ਉਹਨੇ ਕੁਛ ਕੁ ਨਾਰਮਲ ਗਾਲਾਂ ਕੱਢੀਆਂ, ਉਹ ਸਹਿਣ ਕਰ ਲਈਆਂ, ਤੇ ਜਦੋਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਉਹ ਸਾਥੋਂ ਬਰਦਾਸ਼ਤ ਨਹੀਂ ਹੋਈਆਂ।
ਹਾਂ, ਸੋ ਗਾਲ ਕੱਢੀ ਹੈ ਕੁੜੀ ਨੇ, ਮਤਲਬ ਇਹਨਾਂ ਨੂੰ ਭੈਣ ਤੇ ਮਾਂ ਦੀ ਮਤਲਬ ਇੱਕ ਬਹੁਤ ਗੰਦੀ ਗੱਲ ਕੱਢੀ ਹੈ। ਤੇ ਉੱਥੇ ਇੱਕ ਹੋਰ ਬਾਈ ਆਉਂਦਾ ਜਿਹੜਾ ਮਤਲਬ ਪੈਸੇ ਸੱਟ ਰਿਹਾ ਤੇ ਕੁੜੀ ਤੇ, ਇਹ ਸਹੀ ਹੈ ਵੀ ਪੈਸੇ ਸੱਟੇ ਉਹਨਾਂ ਤੇ?
ਪੈਸੇ ਸਾਰੀ ਜਨਤਾ ਸਿੱਟ ਗਈ। ਉਹ ਬੰਦੇ ਨੂੰ ਵੈਸੇ ਮੈਂ ਪਰਸਨਲੀ ਜਾਣਦਾ ਨਹੀਂ ਜਿਹਨੂੰ ਸਿੱਟੇ, ਮੈਂ ਵੀਡੀਓ 'ਚ ਦੇਖਿਆ ਬਾਅਦ 'ਚ।
ਜੀ, ਤਾਂ ਉੱਥੇ ਤੁਸੀਂ ਬਰਦਾਸ਼ਤ ਕਿਉਂ ਨਹੀਂ ਕੀਤਾ ਕਿ ਚਲੋ ਕੁੜੀ ਹੈ, ਤਾਂ ਲੋਕਾਂ ਨੇ ਕਹਿਣਾ ਵੀ ਕੁੜੀ ਹੈ ਯਾਰ, ਬੰਦਾ ਸੀਗਾ, ਬੰਦੇ ਦਾ ਚੁੱਪ ਕਰ ਜਾਣਾ ਬਣਦਾ ਹੈ। ਤੁਸੀਂ ਉੱਥੇ ਕਿਉਂ ਨਹੀਂ ਚੁੱਪ ਕੀਤੇ? ਤੁਸੀਂ ਕਿਉਂ ਆਪਣਾ ਗੁੱਸਾ ਮਤਲਬ ਉਹਦੇ ਤੇ ਦਿਖਾਇਆ?
ਜੇ ਤਾਂ ਜਨਾਨੀ ਦੀ ਲੜਾਈ ਜਨਾਨੀ ਨਾਲ ਹੁੰਦੀ ਫਿਰ ਤਾਂ ਸੰਭਲ ਜਾਂਦੀ ਆਪਸ 'ਚ। ਹੁਣ ਆਇਆ ਗਾਲ ਚਾਹੇ ਬੰਦਾ ਕੱਢੇ ਚਾਹੇ ਜਨਾਨੀ ਕੱਢੇ, ਸਾਡੇ ਲਈ ਤਾਂ ਇੱਕ ਬਰਾਬਰ ਹੀ ਹੈ। ਮੈਂ ਕੰਟਰੋਲ ਕਰੀ ਗਿਆ ਪਹਿਲਾਂ ਬਰਦਾਸ਼ਤ, ਜਿੰਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਿੰਨਾ ਕੁ ਹੋਇਆ ਬਰਦਾਸ਼ਤ ਕੀਤਾ। ਜਦੋਂ ਉਹ ਚੁੱਪ ਨਹੀਂ ਕੀਤੀ, ਉਹਨੂੰ ਪਾਸੇ ਵੀ ਲਿਜਾਈ ਗਏ ਉਹਦੇ ਨਾਲ ਦੇ ਬੰਦੇ ਵੀ ਭਾਈ ਹਟ ਜਾ, ਹਟ ਜਾ। ਉਹ ਹਟੀ ਨਹੀਂ, ਗਾਲਾਂ ਕੱਢਣੋਂ ਹਟੀ ਨਹੀਂ, ਤੇ ਫਿਰ ਮੇਰਾ ਵੀ ਪਾਰਾ ਹੋਈ ਗਿਆ ਤੇ ਮੈਂ ਚਲਿਆ ਗਿਆ, ਮੈਂ ਵੀ ਗਾਲਾਂ ਕੱਢੀਆਂ ਇੱਕ ਦੋ।
ਚਿੱਕੜ ਉਛਾਲਿਆ ਜਾ ਰਿਹਾ ਹੈ। ਇਹ ਤੁਹਾਨੂੰ ਜਾਣਬੁੱਝ ਕੇ, ਕਈ ਬੰਦੇ ਹੁੰਦੇ ਆ ਕਿਸੇ ਨਾਲ ਥੋੜੀ ਨਹੀਂ ਬਣਦੀ ਜਾਂ ਬੰਦੇ ਨੂੰ ਇਹ ਹੁੰਦਾ ਵੀ ਯਾਰ ਇਹ ਬੰਦਾ ਸਰਕਾਰੀ ਨੌਕਰੀ ਕਰਦਾ ਹੈ, ਇਹਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾਵੇ, ਇਹ ਵੀ ਕੋਈ ਚੀਜ਼ ਤੁਹਾਨੂੰ ਲੱਗ ਰਹੀ ਹੈ ਗੱਲ?
ਇਹ ਸਾਜ਼ਿਸ਼ ਵੀ ਹੋ ਸਕਦੀ ਹੈ ਜੀ, ਕਿਸੇ ਨਾ ਕਿਸੇ ਨੇ ਸ਼ਾਇਦ ਉਹ ਕੁੜੀ ਨੂੰ ਪੰਪ ਮਾਰੇ ਹੋਣ ਵੀ ਤੂੰ ਉਹ ਬੰਦੇ ਦਾ ਨਾਮ ਲੈ ਦੇ, ਇਹ ਵੀ ਹੋ ਸਕਦਾ ਜਾਂ ਚਾਰ ਪੈਸੇ ਦਿੱਤੇ ਹੋਣਗੇ।
ਕਿਉਂਕਿ ਬਾਈ ਜੀ ਵੀਡੀਓ ਦੇਖੀ ਹੈ, ਉਹ ਕੁੜੀ ਨੂੰ ਪਹਿਲਾਂ ਕੋਈ ਬੰਦਾ ਹੋਰ ਛੇੜਖਾਨੀ ਜਾਂ ਹਰਕਤ ਕਰਦਾ, ਉਹ ਕੁੜੀ ਕੀ ਹੈ, ਕੁੜੀ ਅੱਗੇ ਆ ਕੇ ਮਤਲਬ ਉਹਨੇ ਇੱਕ ਜਿਹੜਾ ਫੜ ਰਿਹਾ ਉਹ ਸਪਾਂਸਰ ਕੀਤਾ ਹੋਇਆ।
ਉਹਨਾਂ ਦਾ ਹੀ ਬੰਦਾ।
ਉਹ ਬੰਦਾ ਤੈਨੂੰ ਰੋਕਣ ਦੀ ਕੋਸ਼ਿਸ਼ ਕਰਦਾ ਬਾਈ, ਕਿਉਂਕਿ ਉਸ ਟਾਈਮ ਉਹ ਕੁੜੀ ਉੱਤੋਂ ਦੀ ਹੋ ਕੇ ਮਤਲਬ ਕੀ ਹੈ, ਉਹਨੂੰ ਗਾਲ ਕੱਢਣ ਦੀ ਕੋਸ਼ਿਸ਼ ਕਰਦੀ ਹੈ, ਬਾਈ ਕੋਲੇ ਸ਼ਾਇਦ ਕੋਈ ਕੱਚ ਦਾ ਗਲਾਸ ਉਹ ਚਲਾ ਕੇ ਮਾਰਦੀ ਹੈ। ਪਰ ਇੱਕ ਗੱਲ ਹੈ ਵੀ ਇਹਨਾਂ ਨੇ ਕੁੜੀ ਨੂੰ ਨਾ ਤਾਂ ਕੋਈ ਟੱਚ ਕੀਤਾ।
ਵੀ ਚਲੋ ਜੋ ਹੋ ਲਿਆ ਉੱਥੇ ਹੋ ਲਿਆ, ਉਹ ਤੋਂ ਬਾਅਦ ਕੋਈ ਵਾਧਾ ਨਾ ਵਧੇ।
ਜੀ।
ਹਾਂਜੀ।
ਕੀ ਵੀਰੇ, ਕੀ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਯਾਰ ਇਹੋ ਜਿਹੇ ਲੋਕ, ਇੱਕ ਉਹਨਾਂ ਲੋਕਾਂ ਕਰਕੇ ਤੁਹਾਡੀ ਬਦਨਾਮੀ ਹੋਈ ਹੈ, ਤੁਹਾਡੇ ਤੇ ਲੋਕ ਚਿੱਕੜ ਉਛਾਲ ਰਹੇ ਆ, ਤੁਹਾਡੀ ਕੋਈ ਗਲਤੀ ਨਹੀਂ, ਨਾ ਗਲਤੀ ਹੋਣ ਦੇ ਬਾਵਜੂਦ ਵੀ ਤੁਹਾਡੀ ਰਿਸ਼ਤੇਦਾਰੀ ਚ, ਤੁਹਾਡੇ ਯਾਰਾਂ ਦੋਸਤਾਂ 'ਚ, ਤੁਹਾਡੀ ਮਤਲਬ ਦੂਰ ਦੂਰ ਤੱਕ ਤੁਹਾਡੇ ਯਾਰਾਂ ਦੋਸਤਾਂ 'ਚ ਛਵੀ ਖਰਾਬ ਹੋਈ ਹੈ, ਕਿਉਂਕਿ ਤੁਹਾਡੇ ਤੇ ਤੁਹਾਡੀ ਹੀ ਜ਼ਿਆਦਾਤਰ ਲੋਕ ਤੁਹਾਨੂੰ ਫੋਕਸ ਕਰ ਰਹੇ ਆ ਵੀ ਇਹ ਮਤਲਬ ਇਹਨਾਂ ਨੇ ਇਹ ਕੰਮ ਕੀਤਾ।
ਸਮਾਜ ਨੂੰ ਤਾਂ ਜੀ ਇਹੀ ਮੈਸੇਜ ਆ ਵੀ ਦਾ/ਰੂ ਪੀ ਕੇ ਕਿਸੇ ਨਾਲ ਛੇੜਖਾਨੀ ਨਾ ਕਰੋ, ਕਿਉਂਕਿ ਤੁਹਾਡੇ ਛੇੜਖਾਨੀ ਦਾ ਨਤੀਜਾ ਕਿਸੇ ਹੋਰ ਨੂੰ ਵੀ ਭੁਗਤਣਾ ਪੈ ਸਕਦਾ।